ਤੋ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਟੀਮ ਇਸ ਵੇਲੇ Tarantaran ਦੇ ਵਿੱਚ ਮੌਜੂਦ ਹੈ। ਜ਼ਿਮਨੀ ਚੋਣ ਦੀ ਜਿਹੜੀ ਜੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ ਔਰ ਇਸ ਭਖੇ ਹੋਏ ਮੈਦਾਨ ਦੇ ਵਿੱਚ ਕੀ ਕਹਿੰਦੇ ਨੇ ਸੂਰਤ-ਹਾਲ, ਸਾਡੇ ਨੁਮਾਇੰਦੇ, ਸਾਡੇ ਸੰਵਾਦਦਾਤਾ ਗੁਰਪ੍ਰੀਤ ਜੀ ਉੱਥੇ ਮੌਜੂਦ ਨੇ। ਆਓ ਗੁਰਪ੍ਰੀਤ ਜੀ ਕੋਲ ਚੱਲਦੇ ਹਾਂ ਤੇ ਜਾਣਦੇ ਹਾਂ ਉੱਥੋਂ ਦੇ ਤਾਜ਼ਾ ਤਰੀਨ ਹਾਲ। ਗੁਰਪ੍ਰੀਤ ਜੀ, ਕਿੱਥੇ ਹੋ ਤੁਸੀਂ ਇਸ ਵੇਲੇ?
ਜੀ ਗੁਰਵਿੰਦਰ ਜੀ, ਅਸੀਂ ਇਸ ਵੇਲੇ Tarantaran ਦੇ ਪਿੰਡ ਐਮਾ ਕਲਾਂ ਵਿੱਚ ਮੌਜੂਦ ਹੈਗੇ ਆ।
ਠੀਕ ਹੈ, ਤੇ ਕਿੱਥੇ ਕਿੱਥੇ ਘੁੰਮ ਲਏ ਸਵੇਰ ਦੇ?
ਜੀ ਅਸੀਂ ਗੁਰਵਿੰਦਰ ਜੀ ਸਵੇਰ ਦੇ ਕਾਫੀ ਪਿੰਡ ਅਸੀਂ ਕਵਰ ਕਰ ਚੁੱਕੇ ਹਾਂ। ਅਸੀਂ ਠੱਠੀ ਪਿੰਡ ਹੈਗਾ, ਉਹਦੇ ਨਾਲ ਹੀ ਖਾਰਾ ਪਿੰਡ ਹੈ, ਦਬੁਰਜੀ ਹੈ, ਐਮਾ ਕਲਾਂ ਵਿੱਚ ਅਸੀਂ ਮੌਜੂਦ ਹੈਗੇ ਆ। ਇਸ ਤੋਂ ਇਲਾਵਾ ਮਾਛੀਕੇ, ਮੱਖੀ ਕਲਾਂ ਤੇ ਨੂਰ ਪਿੰਡ, ਅਸੀਂ ਉੱਥੇ ਜਾ ਕੇ ਗਰਾਊਂਡ ਲੈਵਲ ਤੇ ਲੋਕਾਂ ਨਾਲ ਜਾ ਕੇ ਗੱਲਬਾਤ ਕੀਤੀ ਹੈ।
ਹੂੰ ਤੇ ਇਸ ਵੇਲੇ ਜਿੱਥੇ ਤੁਸੀਂ ਖੜੇ ਹੋ, ਤੁਹਾਡੇ ਪਿੱਛੇ ਟਰੈਕਟਰ ਵੀ ਨਜ਼ਰ ਆ ਰਿਹਾ, ਕਿਸੇ ਖਾਸ ਜਗ੍ਹਾ ਦੇ ਉੱਤੇ ਹੋ, ਕੋਈ ਖਾਸ ਮਸ਼ਹੂਰ ਥਾਂ ਹੈ ਜਿੱਥੇ ਤੁਸੀਂ ਇਸ ਵੇਲੇ ਖੜੇ ਹੋ?
ਜੀ ਗੁਰਵਿੰਦਰ ਜੀ ਬਿਲਕੁਲ, ਇਹ ਪਿੰਡ ਐਮਾ ਕਲਾਂ ਦੇ ਵਿੱਚ ਹੀ ਅਸੀਂ ਜਿਹੜਾ ਰੋਡ ਦੇ ਵਿੱਚ ਹੀ ਇੱਕ ਢਾਬਾ ਹੈਗਾ, ਉੱਥੇ ਅਸੀਂ ਰੁਕੇ ਸੀਗੇ ਤੇ ਉੱਥੇ ਅਸੀਂ ਜਿਹੜੇ ਲੋਕਾਂ ਨਾਲ ਜਿਹੜੀ ਗੱਲਬਾਤ ਵੀ ਕੀਤੀ ਹੈ ਤੇ ਜਿਹੜਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ ਉਸ ਸੰਬੰਧੀ ਜਿਹੜੀ ਗੱਲਬਾਤ ਆ ਉਹ ਅਸੀਂ ਸਾਡੇ ਵੱਲੋਂ ਕੀਤੀ ਗਈ ਹੈ।
ਤਾਂ ਮੈਨੂੰ ਲੱਗਦਾ ਸਵੇਰ ਦੇ ਤੁਸੀਂ ਨਿਕਲੇ ਹੋ ਤਾਂ ਇਸ ਵੇਲੇ ਹੁਣ ਲਗਭਗ ਚਾਰ ਵਜਣ ਦੇ ਸਾਢੇ ਚਾਰ ਹੋ ਚੱਲੇ ਨੇ ਤੇ ਹੁਣ ਲੱਗਦਾ ਵੀ ਹੁਣ ਭੁੱਖ ਵੀ ਸਤਾ ਰਹੀ ਹੋਏਗੀ ਵੀ ਚਲੋ ਹੁਣ ਥੋੜਾ ਜਿਹਾ ਹੈ ਨਾ ਉਸ ਪਾਸੇ ਨੂੰ ਵੀ ਧਿਆਨ ਦੇ ਲਈਏ। ਬਹਰਹਾਲ ਇੱਥੇ ਦਾ ਜਿਹੜਾ ਖਾਣ ਪਾਣ ਔਰ ਸਮੱਸਿਆ ਤੁਹਾਨੂੰ ਕੀ ਨਜ਼ਰ ਆਈ, ਮੋਟੀ ਸਮੱਸਿਆ? ਸਫਾਈ ਇੱਥੇ ਹੈ, ਮੁੱਦੇ ਜਿਹੜੇ ਨੇ ਉਹ ਕਿਹੋ ਜਿਹੇ ਤੁਹਾਨੂੰ ਨਜ਼ਰ ਆ ਰਹੇ ਨੇ ਤੁਹਾਡੀ ਨਜ਼ਰ 'ਚ? ਲੋਕਾਂ ਦੇ ਕੀ ਨੇ ਉਹ ਤਾਂ ਚਲੋ ਅਸੀਂ ਪੁੱਛਾਂਗੇ ਜਾਣਾਂਗੇ ਹੀ। ਤੁਹਾਡੀ ਨਜ਼ਰ 'ਚ ਤੁਹਾਨੂੰ ਇੱਥੇ ਕਿਹੜੀ ਕਿਹੜੀ ਚੀਜ਼ ਦੀ ਵਿਵਸਥਾ ਦੀ ਲੱਗਦੀ ਹੈ ਵੀ ਹਾਂ ਵੀ ਕਮੀ ਹੈ?
ਜੀ ਬਿਲਕੁਲ ਗੁਰਵਿੰਦਰ ਜੀ, ਜਿਵੇਂ ਕਿ ਅਸੀਂ ਖੁਦ ਜਾ ਕੇ ਜਿਹੜਾ ਅਸੀਂ ਗਲੀਆਂ ਦੇ ਵਿੱਚ ਜਾ ਕੇ ਤਰ੍ਹਾਂ ਤਰ੍ਹਾਂ ਦੇ ਪਿੰਡਾਂ ਵਿੱਚ ਜਾ ਕੇ ਦੇਖਿਆ, ਉਹ ਸਭ ਤੋਂ ਵੱਡੀ ਪ੍ਰੋਬਲਮ ਇੱਥੇ ਨਸ਼ਿਆਂ ਦੀ ਤਾਂ ਲੋਕਾਂ ਨੇ ਦੱਸੀ ਦੱਸੀ ਹੈ ਕਿ ਸਭ ਤੋਂ ਵੱਡਾ ਮੁੱਦਾ।
ਹੂੰ
ਇਸ ਤੋਂ ਇਲਾਵਾ ਜਿਹੜੀਆਂ ਨਾਲੀਆਂ ਤੇ ਗਲੀਆਂ, ਲੋਕਾਂ ਦਾ ਕਹਿਣਾ ਕਾਫੀ ਚਿਰ ਤੋਂ ਜਿਹੜਾ ਬੁਰਾ ਹਾਲ ਹੋਇਆ ਉਹਨਾਂ ਦਾ, ਜਿਹੜਾ ਗਲੀਆਂ ਉਹ ਕਾਫੀ ਚਿਰ ਤੋਂ ਨਹੀਂ ਬਣੀਆਂ, ਟੁੱਟੀਆਂ ਹੋਈਆਂ ਨੇ, ਸੜਕਾਂ ਦਾ ਬੁਰਾ ਹਾਲ ਹੈ, ਟੋਏ ਟਿੱਬੇ ਪਏ ਨੇ। ਉੱਥੇ ਪਿੰਡ ਦੇ ਜਿਹੜੇ ਛੱਪੜ ਹੈ ਉਹਨਾਂ ਦੀ ਸਫਾਈ ਵੀ ਨਹੀਂ ਕਾਫੀ ਚਿਰਾਂ ਤੋਂ ਨਹੀਂ ਹੋਈ, ਜਿਹਦੇ ਨਾਲ ਕਿ ਮੱਖੀ ਮੱਛਰ ਪੈਦਾ ਹੁੰਦੇ ਨੇ, ਜਿਵੇਂ ਡੇਂਗੂ ਦਾ ਵੀ ਕਿੰਨਾ ਕਹਿਰ ਚੱਲ ਰਿਹਾ।
ਹੂੰ
ਇਹ ਇਸ ਤਰ੍ਹਾਂ ਜਿਹੜਾ ਆ ਬਿਮਾਰੀਆਂ ਫੈਲਣ ਦਾ ਉਹ ਪਿੰਡ ਵਾਸੀਆਂ ਨੂੰ ਕਹਿੰਦੇ ਕਾਫੀ ਖਤਰਾ ਹੈਗਾ।
ਹੂੰ ਜਦੋਂ ਤੁਸੀਂ ਸੜਕ ਤੇ ਲੰਘਦੇ ਪਏ ਸੀ ਤਾਂ ਤੁਹਾਨੂੰ ਕਿੱਦਾਂ ਸੜਕਾਂ ਲੱਗ ਲੱਗੀਆਂ ਵੀ ਨਵੀਂ ਨਵੀਆਂ ਬਣੀਆਂ ਨੇ ਜਾਂ ਕਿ ਲੱਗਦਾ ਹੈ ਕਿ ਹੁਣ ਧਿਆਨ ਘੱਟ ਹੀ ਹੈ?
ਅਹ ਨਹੀਂ ਗੁਰਵਿੰਦਰ ਜੀ, ਬਿਲਕੁਲ ਜਿਹੜੀ ਸੜਕਾਂ ਸੀਗੀਆਂ ਉਹਦੀ ਹਾਲਤ ਕਾਫੀ ਖਸਤਾ ਸੀਗੀ। ਅਸੀਂ ਖੁਦ ਉੱਥੇ ਜਿਹੜਾ ਦੇਖਿਆ ਹੈਗਾ ਜਾ ਕੇ, ਤੇ ਨਾਲੀਆਂ ਵਿੱਚ ਜਿਹੜਾ ਪਾਣੀ ਹੈ ਉਹ ਵੀ ਬਾਹਰ ਜਿਵੇਂ ਬਾਹਰ ਹੀ ਵਗ ਰਿਹਾ ਸੀਗਾ। ਤੇ ਲੋਕੀ ਕਹਿੰਦੇ ਸਾਨੂੰ ਉੱਥੇ ਚਾਲੀ ਸਾਲ ਹੋ ਗਏ, ਪੰਜਾਹ ਸਾਲ ਹੋ ਗਏ ਰਹਿੰਦਿਆਂ ਨੂੰ, ਮਤਲਬ ਇੱਕ ਦੋ ਵਾਰੀ ਵੀ ਨਹੀਂ ਜਿਹੜੀ ਸੜਕਾਂ ਦਾ ਜਿਹੜੇ ਕਿਸੇ ਨੇ ਰਿਪੇਅਰ ਵੀ ਤੱਕ ਨਹੀਂ ਕਰਵਾਈ ਹੈਗੀ, ਬਣਨੀਆਂ ਤਾਂ ਦੂਰ ਦੀ ਗੱਲ ਹੈ ਜੀ।
ਹੂੰ।
ਚਲੋ, ਤੁਹਾਡੇ ਤੋਂ ਅਸੀਂ ਹਾਲਾਤ ਜਿਹੜੇ ਨੇ, ਜ਼ਮੀਨੀ ਹਕੀਕਤ ਜਾਣਦੇ ਰਹਾਂਗੇ। ਸਾਡੇ ਨਾਲ ਤੁਸੀਂ ਬਣੇ ਰਹੋ, ਬਹੁਤ ਸ਼ੁਕਰੀਆ ਤੁਹਾਡਾ।
ਇਸ ਤੋਂ ਇਲਾਵਾ ਇਸ ਤੋਂ ਇਲਾਵਾ ਸਰ, ਹਾਂਜੀ, ਇਸ ਤੋਂ ਇਲਾਵਾ ਹੋਰ ਤੁਹਾਨੂੰ ਦੱਸਣਾ ਚਾਹਾਂਗਾ ਕਿ ਖੁਦ ਅਸੀਂ ਪਿੰਡ ਦੀ ਜਿਹੜੀ ਗਰਾਊਂਡਾਂ ਨੇ, ਉਹਨਾਂ ਦੇ ਵੀ ਅਸੀਂ ਹਾਲਾਤ ਦੇਖੇ ਆ, ਬੜੇ ਬਦਤਰ ਹੈਗੇ ਨੇ।
ਜੀ ਜੀ। ਹੂੰ
ਤੇ ਜਿਵੇਂ ਕਿ ਪਿੰਡ ਵਾਸੀਆਂ ਵਾਲਿਆਂ ਨੇ ਕਿਹਾ ਕਿ ਜਿਹੜੇ ਨਸ਼ਿਆਂ ਦਾ ਮੁੱਦਾ ਆ, ਅਸੀਂ ਉੱਥੇ ਜਾ ਕੇ ਇਹ ਦੇਖਿਆ ਕਿ ਜੇ ਪਿੰਡ ਦੀਆਂ ਗਰਾਊਂਡਾਂ ਸਹੀ ਹੋਣਗੀਆਂ, ਵਧੀਆ ਪਲੇਗਰਾਊਂਡ ਹੋਣਗੇ ਨੌਜਵਾਨਾਂ ਕੋਲ, ਤੇ ਉਹਨਾਂ ਦਾ ਧਿਆਨ ਆ ਜਿਹੜਾ ਖੇਡਾਂ ਵੱਲ ਜਾਵੇਗਾ।
ਹੂੰ
ਜੇ ਗਰਾਊਂਡਾਂ ਦੀ ਇੰਨੀ ਹਾਲਤ ਮਾੜੀ ਹੋਊਗੀ ਤੇ ਯੂਥ ਆਪਣਾ ਕਿੱਥੇ ਖੇਡੇਗਾ, ਸਪੋਰਟਸ ਜਿਹੜੀ ਆ ਉਹ ਗੇਮ ਕਿੱਥੇ ਕਰੇਗਾ?
ਹੂੰ
ਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਨਸ਼ਿਆਂ ਨਾਲ ਪਿੱਛੇ ਜੇ ਆਲੇ ਦੁਆਲੇ ਪਿੰਡਾਂ ਦੇ ਚਾਰ ਜਿਹੜੇ ਨੌਜਵਾਨ ਸੀਗੇ, ਓਵਰਡੋਜ਼ ਕਾਰਨ ਉਹਨਾਂ ਦੀ ਮੌਤ ਵੀ ਹੋ ਗਈ ਹੈ।
ਹੂੰ। ਅੱਛਾ ਅੱਛਾ।
ਤੇ ਹੁਣ ਮਾਪਿਆਂ ਦਾ ਇਹ ਕਹਿਣਾ ਕਿ ਅਸੀਂ ਜਿਹੜਾ ਮਜਬੂਰ ਹੋ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਭੇਜ ਭੇਜਣ ਲਈ ਮਜਬੂਰ ਹੋ ਰਹੇ ਹਾਂ, ਕਿ ਜਿਹੜਾ ਨਸ਼ੇ ਦਾ ਦਬਦਬਾ ਕਾਫੀ ਹੈਗਾ ਤਰਨਤਾਰਨ ਦੇ ਲਾਗੇ ਦੇ ਪਿੰਡ ਹੈਗੇ। ਇਹ ਸਭ ਤੋਂ ਵੱਡਾ ਮੁੱਦਾ ਦੱਸਿਆ ਜੀ ਲੋਕਾਂ ਨੇ।
ਚਲੋ, ਮੈਂ ਉਮੀਦ ਕਰਦਾ ਵੀ ਹੁਣ ਅਗਲਾ ਜਿਹੜਾ ਸਾਡੇ ਨਾਲ ਤੁਹਾਡਾ ਮੇਲ ਹੋਏਗਾ, ਉਹਦੇ 'ਚ ਤੁਸੀਂ ਕਿਸੇ ਸ਼ਖਸੀਅਤ ਨੂੰ ਵੀ ਨਾਲ ਜੋੜੋਗੇ ਤੇ ਅਸੀਂ ਉਹਨਾਂ ਨਾਲ ਵੀ ਉਹਨਾਂ ਦੇ ਵਿਚਾਰ ਜਾਣ ਪਾਵਾਂਗੇ। ਜੁੜੇ ਰਹੋ ਤੁਸੀਂ, ਅਸੀਂ ਫੇਰ ਪਰਤਾਂਗੇ ਤੁਹਾਡੇ ਕੋਲ ਤੇ ਤੁਸੀਂ ਤਦ ਤੱਕ ਮੌਕੇ ਦਾ ਜਾਇਜ਼ਾ ਜ਼ਰੂਰ ਲੈਂਦੇ ਰਹੋ। ਬਹੁਤ ਸ਼ੁਕਰੀਆ ਗੁਰਪ੍ਰੀਤ ਜੀ, ਤੁਸੀਂ ਇਸ ਵੇਲੇ ਮੈਦਾਨ 'ਚ ਡਟੇ ਹੋਏ ਹੋ। ਧੰਨਵਾਦ।